ਜੇਕਰ ਤੁਸੀਂ ਵੀ ਆਪਣੇ ਬੱਚੇ ਦੇ ਨਾਮ ਤੇ ਇਨਵੈਸਟਮੈਂਟ ਕਰਨ ਦੀ ਸੋਚ ਰਹੇ ਹੋ, ਤਾਂ ਤੁਹਾਡੀ ਪ੍ਰੋਬਲਮ ਦਾ ਸੋਲੂਸ਼ਨ ਤੁਹਾਨੂੰ ਇਸ ਵੀਡੀਓ ਨੂੰ ਦੇਖ ਕੇ ਮਿਲ ਜਾਵੇਗਾ। ਬਹੁਤ ਲੋਕਾਂ ਦਾ ਕਾਮਨ ਕੁਐਸਚਨ ਹੁੰਦਾ ਹੈ ਕਿ ਅਸੀਂ ਆਪਣੇ ਬੱਚੇ ਦੇ ਨਾਮ ਤੇ ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਕਰ ਸਕਦੇ ਹਾਂ, ਤਾਂ ਇਸ ਦਾ ਆਨਸਰ ਹੈ ਹਾਂ, ਤੁਸੀਂ ਆਪਣੇ ਬੱਚੇ ਦੇ ਨਾਮ ਤੇ ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਕਰ ਸਕਦੇ ਹੋ। ਇਸ ਵੀਡੀਓ ਵਿੱਚ ਅਸੀਂ ਇਸ ਟੌਪਿਕ ਉੱਤੇ ਪੂਰੀ ਡਿਟੇਲ ਵਿੱਚ ਗੱਲ ਕਰਾਂਗੇ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿਸ ਤਰ੍ਹਾਂ ਤੁਸੀਂ ਆਪਣੇ ਬੱਚੇ ਲਈ ਮਿਊਚੁਅਲ ਫੰਡਸ ਇਨਵੈਸਟਮੈਂਟ ਸ਼ੁਰੂ ਕਰ ਸਕਦੇ ਹੋ, ਅਕਾਊਂਟ ਓਪਨ ਕਰਨ ਲਈ ਕਿਹੜੇ-ਕਿਹੜੇ ਡਾਕੂਮੈਂਟਸ ਲੱਗਣਗੇ, ਚਾਈਲਡ ਮਿਊਚੁਅਲ ਫੰਡਸ ਇਨਵੈਸਟਮੈਂਟ ਦੇ ਫਾਇਦੇ ਅਤੇ ਨੁਕਸਾਨ ਕੀ ਨੇ। ਸੋ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਪੂਰਾ ਦੇਖਿਓ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Personal Finance Punjabi ਦੇ ਉੱਤੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਬਿਨਾਂ ਦੇਰੀ ਤੋਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਜੇਕਰ ਤੁਸੀਂ ਆਪਣੇ ਬੱਚੇ ਦੇ ਨਾਮ ਤੇ ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਸਭ ਤੋਂ ਪਹਿਲਾਂ ਇਸ ਗੱਲ ਦਾ ਧਿਆਨ ਰੱਖਣਾ ਹੋਵੇਗਾ ਕਿ ਬੱਚੇ ਦੀ ਉਮਰ 18 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ, ਯਾਨੀ ਬੱਚਾ ਮਾਈਨਰ ਹੋਣਾ ਚਾਹੀਦਾ ਹੈ। ਬੱਚੇ ਦੇ ਨਾਮ ਤੇ ਜਦੋਂ ਵੀ ਅਸੀਂ ਮਿਊਚੁਅਲ ਫੰਡਸ ਅਕਾਊਂਟ ਓਪਨ ਕਰਦੇ ਹਾਂ, ਤਾਂ ਉਹ ਅਕਾਊਂਟ ਬੱਚੇ ਦੇ ਨਾਮ ਤੇ ਹੀ ਹੋਵੇਗਾ। ਉਸ ਅਕਾਊਂਟ ਵਿੱਚ ਕੋਈ ਵੀ ਜੁਆਇੰਟ ਹੋਲਡਰ ਨਹੀਂ ਹੋਵੇਗਾ। ਸਾਨੂੰ ਇੱਕ ਗਾਰਡੀਅਨ ਦਾ ਨਾਮ ਦੇਣਾ ਹੋਵੇਗਾ। ਗਾਰਡੀਅਨ ਮਦਰ ਵੀ ਹੋ ਸਕਦੀ ਹੈ ਅਤੇ ਫਾਦਰ ਵੀ। ਗਾਰਡੀਅਨ ਹੀ ਅਕਾਊਂਟ ਨੂੰ ਮੈਨੇਜ ਕਰੇਗਾ, ਕਿਉਂਕਿ ਬੱਚੇ ਦੀ ਉਮਰ 18 ਸਾਲ ਤੋਂ ਘੱਟ ਹੋਣ ਦੇ ਕਰਕੇ ਬੱਚਾ ਆਪਣੇ ਆਪ ਇਨਵੈਸਟਮੈਂਟ ਨਹੀਂ ਕਰ ਸਕਦਾ। ਇਸ ਲਈ ਗਾਰਡੀਅਨ ਅਕਾਊਂਟ ਨੂੰ ਮੈਨੇਜ ਕਰੇਗਾ। ਹੁਣ ਗੱਲ ਕਰਦੇ ਹਾਂ ਮਿਊਚੁਅਲ ਫੰਡਸ ਅਕਾਊਂਟ ਓਪਨ ਕਰਨ ਲਈ ਕਿਹੜੇ-ਕਿਹੜੇ ਡਾਕੂਮੈਂਟਸ ਦੀ ਲੋੜ ਪੈਂਦੀ ਹੈ। ਬੱਚਾ 18 ਸਾਲ ਤੋਂ ਘੱਟ ਹੋਣ ਦੇ ਕਰਕੇ ਬੱਚੇ ਦੀ KYC ਨਹੀਂ ਹੋਵੇਗੀ। ਉਸ ਦੀ ਜਗ੍ਹਾ ਤੇ ਜੋ ਗਾਰਡੀਅਨ ਹੋਵੇਗਾ, ਗਾਰਡੀਅਨ ਦੇ ਡਾਕੂਮੈਂਟਸ ਦੀ KYC ਹੋਵੇਗੀ, ਕਿਉਂਕਿ ਮਿਊਚੁਅਲ ਫੰਡ ਅਕਾਊਂਟ ਓਪਨ ਕਰਨ ਲਈ KYC ਜ਼ਰੂਰੀ ਹੈ। ਬੱਚੇ ਦਾ ਡੇਟ ਆਫ ਬਰਥ ਸਰਟੀਫਿਕੇਟ ਲੱਗੇਗਾ, ਜਿਸ ਨਾਲ ਬੱਚੇ ਦਾ ਗਾਰਡੀਅਨ ਨਾਲ ਰਿਲੇਸ਼ਨ ਦਾ ਵੀ ਪਤਾ ਲੱਗ ਜਾਵੇਗਾ, ਕਿਉਂਕਿ ਮਦਰ ਫਾਦਰ ਦਾ ਨਾਮ ਬਰਥ ਸਰਟੀਫਿਕੇਟ ਤੇ ਹੁੰਦਾ ਹੀ ਹੈ। ਤੁਸੀਂ ਬੱਚੇ ਦਾ ਬੈਂਕ ਅਕਾਊਂਟ ਵੀ ਦੇ ਸਕਦੇ ਹੋ, ਜਿਸ ਰਾਹੀਂ ਮਿਊਚੁਅਲ ਫੰਡਸ ਅਕਾਊਂਟ ਵਿੱਚ ਟ੍ਰਾਂਜੈਕਸ਼ਨ ਕਰਨੀ ਹੋਵੇਗੀ, ਜਾਂ ਫਿਰ ਗਾਰਡੀਅਨ ਆਪਣਾ ਬੈਂਕ ਅਕਾਊਂਟ ਵੀ ਦੇ ਸਕਦਾ ਹੈ। ਅਕਾਊਂਟ ਓਪਨ ਹੋਣ ਤੋਂ ਬਾਅਦ ਤੁਸੀਂ ਆਪਣੇ ਬੱਚੇ ਲਈ ਇਨਵੈਸਟਮੈਂਟ ਸਟਾਰਟ ਕਰ ਸਕਦੇ ਹੋ। ਤੁਸੀਂ ਲਮਸਮ ਇਨਵੈਸਟਮੈਂਟ ਵੀ ਕਰ ਸਕਦੇ ਹੋ ਅਤੇ SIP ਯਾਨੀ ਸਿਸਟਮੈਟਿਕ ਇਨਵੈਸਟਮੈਂਟ ਪਲਾਨ ਰਾਹੀਂ ਵੀ ਪੈਸੇ ਨੂੰ ਇਨਵੈਸਟ ਕਰ ਸਕਦੇ ਹੋ। ਇਸ ਵਿੱਚ ਕੋਈ ਵੀ ਰਿਸਟ੍ਰਿਕਸ਼ਨ ਨਹੀਂ ਹੈ, ਤੁਸੀਂ ਕਿੰਨੀ ਵੱਡੀ ਅਮਾਉਂਟ ਵੀ ਇਨਵੈਸਟ ਕਰ ਸਕਦੇ ਹੋ। ਇਸ ਗੱਲ ਦਾ ਧਿਆਨ ਰੱਖਣਾ ਹੋਵੇਗਾ ਕਿ ਜਦੋਂ ਵੀ ਬੱਚੇ ਦੀ ਉਮਰ 18 ਸਾਲ ਦੀ ਹੋ ਜਾਵੇਗੀ, ਤਾਂ mutual funds account automatic freeze ਹੋ ਜਾਵੇਗਾ। ਜੇਕਰ ਬੱਚੇ ਦੇ ਨਾਮ ਤੇ ਕੋਈ ਵੀ SIP ਚੱਲ ਰਹੀ ਹੈ, ਤਾਂ ਉਹ ਆਟੋਮੈਟਿਕ ਬੰਦ ਹੋ ਜਾਵੇਗੀ, ਕਿਉਂਕਿ ਬੱਚੇ ਦੀ ਉਮਰ 18 ਸਾਲ ਦੀ ਹੋ ਜਾਣ ਤੋਂ ਬਾਅਦ ਅਕਾਊਂਟ ਮਾਈਨਰ ਤੋਂ ਮੇਜਰ ਵਿੱਚ ਕਨਵਰਟ ਕਰਵਾਉਣਾ ਹੋਵੇਗਾ। ਇਸ ਨੂੰ ਤੁਸੀਂ ਮਿਊਚੁਅਲ ਫੰਡਸ ਕੰਪਨੀ ਵਿੱਚ ਜਾ ਕੇ ਜਾਂ ਮਿਊਚੁਅਲ ਫੰਡਸ ਕੰਪਨੀ ਜਿਸ ਨਾਲ ਟ੍ਰਾਂਜੈਕਸ਼ਨ ਕਰਦੀ ਹੈ, ਜਿਵੇਂ ਕੈਮਸ ਕਾਰਵੀ ਰਾਹੀਂ ਵੀ ਤੁਸੀਂ ਅਕਾਊਂਟ ਨੂੰ ਕਨਵਰਟ ਕਰਵਾ ਸਕਦੇ ਹੋ। ਇਸ ਵਿੱਚ ਬੱਚੇ ਦੇ 18 ਸਾਲ ਦੇ ਹੋ ਜਾਣ ਤੋਂ ਬਾਅਦ ਬੱਚੇ ਦੀ KYC ਹੁੰਦੀ ਹੈ ਤੇ ਬੱਚਾ ਹੀ ਅਕਾਊਂਟ ਹੋਲਡਰ ਬਣ ਜਾਂਦਾ ਹੈ ਅਤੇ ਗਾਰਡੀਅਨ ਦਾ ਨਾਮ ਅਕਾਊਂਟ ਵਿੱਚੋਂ ਹਟ ਜਾਂਦਾ ਹੈ। ਗੱਲ ਕਰੀਏ ਇਸ ਦੇ ਫਾਇਦੇ ਅਤੇ ਨੁਕਸਾਨ ਦੀ, ਤਾਂ ਇਸ ਅਕਾਊਂਟ ਦਾ ਸਭ ਤੋਂ ਵੱਡਾ ਫਾਇਦਾ ਇਹੀ ਹੈ, ਜੇਕਰ ਤੁਸੀਂ ਆਪਣੇ ਬੱਚੇ ਦੇ ਨਾਮ ਤੇ ਇਨਵੈਸਟਮੈਂਟ ਕਰਦੇ ਹੋ ਤਾਂ ਇਨ ਫਿਊਚਰ ਜੇਕਰ ਤੁਹਾਨੂੰ ਪੈਸੇ ਦੀ ਲੋੜ ਵੀ ਹੋਵੇਗੀ ਤਾਂ ਬੱਚੇ ਦੇ ਨਾਮ ਵਾਲੇ ਪੈਸੇ ਨੂੰ ਅਸੀਂ ਇੰਨੀ ਜਲਦੀ ਹੱਥ ਨਹੀਂ ਲਾਵਾਂਗੇ। ਦੂਸਰਾ, ਤੁਸੀਂ ਬੱਚੇ ਦੀ ਹਾਇਰ ਐਜੂਕੇਸ਼ਨ ਜਾਂ ਮੈਰਿਜ ਲਈ ਫੰਡ ਤਿਆਰ ਕਰ ਲੈਂਦੇ ਹੋ, ਜਿਸ ਨਾਲ ਤੁਹਾਨੂੰ ਬੱਚੇ ਦੇ ਵੱਡੇ ਹੋਣ ਤੋਂ ਬਾਅਦ ਫਾਇਦਾ ਮਿਲਦਾ ਹੈ। ਗੱਲ ਕਰੀਏ ਇਸ ਦੇ ਨੁਕਸਾਨ ਦੀ ਤਾਂ ਬੱਚੇ ਦੇ 18 ਸਾਲ ਦੇ ਹੋ ਜਾਣ ਤੋਂ ਬਾਅਦ ਅਕਾਊਂਟ ਦਾ ਸਾਰਾ ਕੰਟਰੋਲ ਬੱਚੇ ਦੇ ਹੱਥ ਵਿੱਚ ਆ ਜਾਂਦਾ ਹੈ। ਬੱਚਾ ਚਾਹੇ ਤਾਂ ਇਨਵੈਸਟਮੈਂਟ ਜਾਰੀ ਵੀ ਰੱਖ ਸਕਦਾ ਹੈ ਅਤੇ ਰਿਡੀਮ ਵੀ ਕਰਵਾ ਸਕਦਾ ਹੈ। ਇਸ ਵੀਡੀਓ ਵਿੱਚ ਸਿਰਫ ਇੰਨਾ ਹੀ। ਉਮੀਦ ਆ ਸਾਡੇ ਵੱਲੋਂ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੇਗੀ। ਜੇਕਰ ਵੀਡੀਓ ਹੈਲਪਫੁਲ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਮਿਲਦੇ ਹਾਂ ਛੇਤੀ ਹੀ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।